ਹਾਂਜੀ ਸਰਪੰਚ ਸਾਹਿਬ, ਅੱਜ ਕੈਂਡੀਡੇਟ ਪਹੁੰਚੇ ਨੇ ਜੀ ਆਪਣੇ ਕੋਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਕੀ ਕਹੋਗੇ?
ਬਾਈ ਕਹਿਣਾ ਹੈ, ਮਤਲਬ ਮੇਰੇ ਵੱਲੋਂ ਹੀ ਪਿੰਡ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਸਾਰੇ ਪਿੰਡ ਵੱਲੋਂ ਪੂਰੇ ਬਾਈ ਬਾ ਕੇ ਬਾਈ ਨੂੰ ਬੁਲਾ ਕੇ ਵੀ ਅਸੀਂ ਉਰੋਂ ਵੱਧ ਤੋਂ ਵੱਧ ਵੋਟ ਪਾਵਾਂਗੇ। ਅਸੀਂ ਜਿਹੜੀਆਂ ਦੋਨੇ ਤਿੰਨੇ ਪਾਰਟੀ, ਦੋ ਪਾਰਟੀਆਂ ਦੇ ਉਮੀਦਵਾਰ ਖੜੇ ਕਰੇ, ਇੱਕ ਆਜ਼ਾਦ ਹੈ, ਇੱਕ ਅਕਾਲੀ ਦਲ ਵੱਲੋਂ, ਅਸੀਂ ਉਹਨਾਂ ਦੇ ਜਿਹੜੇ ਪੀਪੇ ਨੇ ਖਾਲੀ ਕਰਕੇ ਉਰੋਂ ਮੋੜਾਂਗੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਅੱਜ ਪਿੰਡ ਖੋਖਰ ਖੁਰਦ ਪਹੁੰਚੇ ਹੋ, ਸਰਪੰਚ ਸਾਹਿਬ ਨੇ ਵਧੀਆ ਭਰਮਾ ਜਾਣੀ ਇਕੱਠ ਕੀਤਾ ਗਾ, ਕੀ ਕਹੋਗੇ ਜਾਣੀ ਤੁਸੀਂ ਦੋਨੇ ਉਮੀਦਵਾਰ ਪਹੁੰਚੋ ਜੀ?
ਅਸੀਂ ਸਭ ਤੋਂ ਪਹਿਲਾਂ ਤਾਂ ਗ੍ਰਾਮ ਪੰਚਾਇਤ ਦਾ ਸਭ ਤੋਂ ਪਹਿਲਾਂ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉੱਚੀ।
ਮੇਰਾ ਛੋਟਾ ਵੀਰ ਮੌਜੂਦਾ ਸਰਪੰਚ ਸਾਡੇ ਨਾਲ ਨੇ, ਪੂਰੀ ਗ੍ਰਾਮ ਪੰਚਾਇਤ ਤੇ ਪਿੰਡ ਵਾਸੀ, ਛੋਟਾ ਪਿੰਡ ਹੋਣ ਦੇ ਨਾਤੇ ਵੀ ਬਹੁਤ ਮੇਰੀਆਂ ਮਾਵਾਂ ਭੈਣਾਂ ਵੱਡੇ ਵੱਡਾ ਇਕੱਠ ਲੈ ਕੇ ਆਏ ਨੇ ਇੱਥੇ। ਸਾਨੂੰ ਇਸ ਪਿੰਡ 'ਚ ਵਧੀਆ ਲੀਡ ਦਵਾ ਕੇ ਭੇਜਣਗੇ ਜੀ। ਸਾਡੇ ਨਾਲ ਬਲਾਕ ਸੰਮਤੀ ਮੈਂਬਰ ਗੁਰਪਾਲ ਸਿੰਘ ਜੀ, ਇਹ ਵੀ ਨਾਲ ਹੈਗੇ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਪਿੰਡਾਂ ਚੋਂ?
ਹੈਲੋ,
ਇਹਦਾ ਪਿੰਡ ਖੋਖਰ ਖੁਰਦ ਤੋਂ ਗ੍ਰਾਮ ਪੰਚਾਇਤ ਨੇ ਜੋ ਇਕੱਠ ਰੱਖਿਆ ਇੱਥੇ, ਵਧੀਆ ਪ੍ਰੋਗਰਾਮ ਰੱਖਿਆ ਗਾ, ਇਹਦਾ ਬਹੁਤ ਬਹੁਤ ਧੰਨਵਾਦ ਹੈ ਗ੍ਰਾਮ ਪੰਚਾਇਤ ਦਾ। ਅਤੇ ਪਵਿੱਤਰ ਬਾਈ ਵਾਸਤੇ ਇਹਨਾਂ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਇਹਨਾਂ ਵਾਸਤੇ ਵੋਟਾਂ ਵਾਸਤੇ ਬੇਨਤੀ ਕਰੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਦੀ ਮਿਹਨਤ ਕਰ ਰਹੇ ਨੇ। ਇਹਨਾਂ ਨੇ ਵੀ ਸਾਡੇ ਨਾਲ ਵਾਅਦਾ ਕਰਿਆ ਵੀ ਵੋਟ ਘਟਣ ਨਹੀਂ ਦੇਵਾਂਗੇ। ਇਹਨਾਂ ਦਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਗ੍ਰਾਮ ਪੰਚਾਇਤ ਦਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਚੇਅਰਮੈਨ ਸਾਹਿਬ।
ਬੋਲੇ ਸੋ ਨਿਹਾਲ।
ਬਾਈ ਕੁਲਦੀਪ ਦੀ ਬਾਈ ਕੁਲਦੀਪ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੱਲ ਦੱਸੀ ਜੀ ਆਪਣੇ ਚੇਅਰਮੈਨ ਸਾਹਿਬ ਨੇ ਵੀ ਜਿਹੜੀਆਂ ਆਪਣੇ ਮੋਟਰਾਂ ਲੱਗੀਆਂ ਨੇ ਨਾ ਮੋਟਰਾਂ, ਇਹ ਇਹ ਜ਼ਿਲ੍ਹਾ ਪ੍ਰੀਸ਼ਦ ਚੋਂ ਲੱਗੀਆਂ ਨੇ। ਕਈ ਮਤਲਬ ਮੈਨੂੰ ਕਈ ਨੇ ਸਵਾਲ ਕੀਤਾ ਸੀ ਵੀ ਸਰਪੰਚ ਸਾਹਿਬ ਤੁਸੀਂ ਕਿੱਥੋਂ ਲਾਈ ਜਾਂਦੇ ਹੋ, ਇਹ ਜ਼ਿਲ੍ਹਾ ਪ੍ਰੀਸ਼ਦ ਦਾ ਫੰਡ ਹੈ, ਇੱਥੋਂ ਲੱਗੀਆਂ ਨੇ। ਹੁਣ ਮੈਂ ਥੋੜਾ ਤਾਂ ਹੀ ਦੱਸਿਆ ਵੀ ਕੋਈ ਪਤਾ ਨਹੀਂ ਹੁੰਦਾ ਵੀ ਇਹ ਪੰਚਾਇਤ ਕੋਲ ਫੰਡ ਹੈ ਨਹੀਂ, ਮੰਤਰੀ ਸਾਹਿਬ ਨੇ ਪੈਸੇ ਦਿੱਤੇ ਨਹੀਂ, ਪਾਣੀ ਦੀਆਂ ਮੋਟਰਾਂ ਲਾਈ ਕਿੱਥੋਂ ਜਾਂਦੇ ਨੇ। ਇਹ ਜ਼ਿਲ੍ਹਾ ਪ੍ਰੀਸ਼ਦ ਚੋਂ ਲੱਗੇ ਨੇ ਪੀਣ ਵਾਲੇ ਪਾਣੀ ਦੇ ਉਹ ਚੋਂ ਜਿਹੜੀਆਂ ਆਪਣੀ ਜਿੰਨੀਆਂ ਵੀ ਮੋਟਰਾਂ ਲੱਗੀਆਂ ਨੇ, ਇਹ ਉਹ ਫੰਡ ਹੈ। ਤਾਂ ਕਰਕੇ ਮਤਲਬ ਮੈਂ ਬਾਰ-ਬਾਰ ਇਹੀ ਮਤਲਬ ਵਿਸ਼ਵਾਸ ਸਾਡੇ ਸਮੁੱਚੇ ਪਿੰਡ ਵੱਲੋਂ ਜੀ ਮੈਂ ਦਵਾਉਣਾ ਤੁਹਾਨੂੰ ਸਾਰਿਆਂ ਨੂੰ ਵੀ ਉਰੇ ਜਿਹੜੀ ਵੋਟ ਹੈ ਅਸੀਂ ਇੱਕ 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 ਵੋਟ ਪੂਰੀ ਭੁਗਤਾਵਾਂਗੇ, ਪੂਰਾ ਜ਼ੋਰ ਲਾਵਾਂਗੇ ਵੀ ਚੋਟੀ ਦੇ ਅਸੀਂ ਸਰਪੰਚੀ ਲੜੀ ਆ ਉਦੋਂ ਵੱਧ ਕੇ ਲੜਾਂਗੇ। ਠੀਕ ਹੈ ਬਾਈ, ਮੇਰੇ ਮੇਰੇ ਵੱਲੋਂ ਨਾ ਸਾਰੇ ਹੱਥ ਖੜੇ ਕਰਕੇ ਨਾ ਪੂਰੇ ਜ਼ੋਰ ਨਾਲ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਬਸ ਐਂ ਮਤਲਬ ਆ ਇਸ ਤਰ੍ਹਾਂ ਬਣ ਕੇ ਰਹਿਣਾ, ਜਿਵੇਂ ਆਪਣੇ ਸਰਪੰਚੀ ਵੇਲੇ ਇਲੈਕਸ਼ਨ ਲੜੀ ਸੀਗੀ। ਜਿਹੜੀ ਇਹ ਬਾਈ ਨੇ ਦੱਸੀ ਹੈਗੀ ਬਾਅਦ ਦੇ ਵਿੱਚ ਕੀ ਹੋਇਆ, ਜਦੋਂ ਟਿਕਟ ਦੀ ਗੱਲ, ਦੋ ਕੁ ਮਿੰਟ ਦੇ ਦਿਓ ਬਸ ਮੈਨੂੰ। ਜਿਹੜੀ ਟਿਕਟ ਦੀ ਗੱਲ ਚੱਲੀ ਸੀ ਨਾ, ਵੀ ਪਹਿਲਾਂ ਪੁੱਛਿਆ ਸੀ ਮੰਤਰੀ ਸਾਹਿਬ ਨੇ, ਮੈਨੂੰ ਵੀ ਪੁੱਛਿਆ ਸੀਗਾ, ਮੈਂ ਦੱਸਿਆ ਸੀ ਵੀ ਦੇਖੋ ਸਾਡਾ ਛੋਟਾ ਪਿੰਡ ਹੈ ਜੀ, ਅਸੀਂ ਲੜ ਨਹੀਂ ਸਕਦੇ ਤੇ ਵੱਡੇ ਪਿੰਡ ਨੇ, ਤੁਸੀਂ ਉਹਨਾਂ ਨੂੰ ਦੇ ਦਿਓ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੈਗਾ। ਖੋਖਰ ਕਲਾਂ ਦੇ ਵਿੱਚ ਵੀ ਪੁੱਛਿਆ ਸੀਗਾ, ਪਰ ਫੇਰ ਵੀ ਪਤਾ ਨਹੀਂ ਕਿਉਂ ਕੁਝ ਚੰਦ ਲੋਕ ਹੁੰਦੇ ਨੇ ਜਿਨ੍ਹਾਂ ਨੇ ਮਤਲਬ ਆਪਣੀ ਸਰਪੰਚੀ ਵੇਲੇ ਵੀ ਸਾਰਾ ਦੇਖੋ ਪਿੰਡ ਇੱਕ ਇੱਕ ਝੰਡੇ ਥੱਲੇ ਸੀਗਾ, ਸੰਮਤੀ ਹੋਣ ਜਾਰੀ ਸੀ, ਫੇਰ ਵੀ ਤੁਸੀਂ ਕੁਝ ਚੰਦ ਲੋਕਾਂ ਨੂੰ ਤੁਹਾਨੂੰ ਸਾਰਾ ਕੁਝ ਪਤਾ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਸਾਰਾ ਕੁਝ ਪਤਾ ਵੀ ਦੇਖਿਆ। ਕੁਝ ਲੋਕਾਂ ਨੇ ਆ ਕੇ ਖੜਾ ਕਰਕੇ ਸਾਡੇ ਪਰਿਵਾਰ ਦੇ ਵਿੱਚੋਂ ਖੜਾ ਕਰਕੇ ਇਹਨੂੰ ਖਰਾਬ ਕਰਤਾ। ਪਿਛਲੇ ਪੰਜ ਸਾਲ ਵੀ ਹੁਣ ਬੇਕਾਰ ਗਏ, ਉਦੋਂ ਪਹਿਲਾਂ ਵੀ ਗਏ, ਹੁਣ ਥੋੜੀ ਜਿਹੀ ਸਾਲ ਦੇ ਵਿੱਚ ਆਸ ਹੋਈ ਆਪਾਂ ਨੂੰ, ਤੁਹਾਨੂੰ ਉਮੀਦ ਹੋਗੀ ਵੀ ਆਹ ਕੰਮ ਹੋਣ ਲੱਗੇ। ਇਸ ਤਰ੍ਹਾਂ ਬਲਾਕ ਸੰਮਤੀ ਦੇ ਵਿੱਚ ਹੈ, ਐਂ ਇਹਨਾਂ ਨੂੰ ਐ ਵੀ ਬਸ ਖਰਾਬ ਕਰ ਦੋ। ਇੱਥੇ ਵੀ ਮਤਲਬ ਸੰਮਤੀ ਹੋਣ ਜਾ ਰਹੀ ਸੀ ਸੰਗਤਪੁਰ ਪਿੰਡ ਤੇ, ਇਹਨੂੰ ਖਰਾਬ ਕੀਤਾ ਗਿਆ, ਖਰਾਬ ਕਰਤਾ ਇਹਨੂੰ, ਮਤਲਬ ਵੀ ਖਰਾਬ ਕਰ ਦੋ ਕੰਮ ਨਾ। ਪਰ ਐਂ ਹੁਣ ਹੋ ਰਿਹਾ ਵੀ ਖੋਖਰ ਖੁਰਦ ਦੇ ਵਿੱਚ ਵੋਟ ਪਾੜ ਦੋ, ਬਸ ਕੰਮ ਲਟਕ ਜਾਣਾ। ਇਹ ਬਾਰੀ ਮਸਾਂ ਆਈ ਹੈ, ਇਹਨੂੰ ਖਿਜਾਇਓ ਨਾ ਪਲੀਜ਼। ਮੈਂ ਬਾਰ ਬਾਰ ਹੱਥ ਬੰਨ ਕੇ ਬੇਨਤੀ ਕਰਦਾ ਵੀ ਇਹਨੂੰ ਖਿਜਾਇਓ ਨਾ, ਮੌਕਾ ਨਾ ਖਿਜਾ, ਮਸਾਂ ਆਪਾਂ ਨੂੰ ਮੌਕਾ ਮਿਲਿਆ ਪਿੰਡ ਸਮਾਰਨ ਦਾ। ਬਸ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਸਮੁੱਚੀ ਗ੍ਰਾਮ ਪੰਚਾਇਤ ਖੋਖਰ ਖੁਰਦ ਵੱਲੋਂ, ਜਿੰਨੇ ਵੀ ਮੋਤਬਰ ਬੰਦੇ ਆਏ ਨੇ, ਆਪਣੇ ਉਮੀਦਵਾਰ ਆਏ ਨੇ, ਜਿਹੜੇ ਵੀ ਆਪਣੇ ਪਿੰਡੋਂ ਭੈਣਾਂ ਸਾਰੇ ਬਾਈ ਆਏ ਨੇ, ਮੈਂ ਸਭ ਦਾ ਸਮੁੱਚੀ ਗ੍ਰਾਮ ਪੰਚਾਇਤ ਖੋਖਰ ਖੁਰਦ ਵੱਲੋਂ ਜੀ ਆਇਆਂ ਧੰਨਵਾਦ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲਈ ਟਿਕਟ ਦਿੱਤੀ ਹੈ ਛਾਜਲੀ ਜ਼ੋਨ ਤੋਂ। ਉਸ ਤੋਂ ਇਲਾਵਾ ਆਪਣੇ ਚ ਬਾਈ ਗੁਰਪਾਲ ਉਰਫ ਨਿੱਕਾ ਸੰਗਤਪੁਰੇ ਤੋਂ ਆ, ਉਹ ਵੀ ਆਪਣੇ ਚ ਮੌਜੂਦ ਹੈ, ਜਿਹਨੂੰ ਆਪਾਂ ਨੂੰ ਬਲਾਕ ਸੰਮਤੀ ਦੀ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ ਹੈ। ਦੇਖੋ, ਮੈਂ ਤਾਂ ਸਰਪੰਚ ਹੋਣ ਦੇ ਨਾਤੇ ਮੇਰੇ ਤਾਂ ਇਹ ਫਰਜ਼ ਬਣਦਾ ਹੈ ਤੁਹਾਨੂੰ ਸਾਰਿਆਂ ਨੂੰ ਕਹਿਣਾ, ਤੁਸੀਂ ਇਹ ਲਾਓ ਵੀ ਜਿੰਨੇ ਕੰਮ ਆਪਣੀ ਪਾਰਟੀ ਨੇ ਆਪਣੇ ਪਿੰਡ ਦੇ ਵਿੱਚ ਕੀਤੇ ਨੇਗੇ, ਅੱਜ ਤੱਕ ਨਾ ਕਿਸੇ ਅਕਾਲੀ ਨੇ ਕੀਤੇ ਨੇ, ਨਾ ਇਹ ਕਾਂਗਰਸੀ ਨੇ ਕੀਤੇ ਨੇ। ਜੇ ਕੀਤੇ ਨੇ ਤਾਂ ਮੈਨੂੰ ਖੜਾ ਹੋ ਕੇ ਦੱਸ ਸਕਦਾ ਵੀ ਹਾਂ ਕੀਤੇ ਨੇ। ਪੁਰਾਣੇ ਬਜ਼ੁਰਗ ਬੈਠੇ ਨੇ, ਉਹ ਚੀਜ਼ਾਂ ਹੋਈਆਂ ਨੇ ਆਪਣੇ ਪਿੰਡ ਦੇ ਵਿੱਚ ਜਿਹੜੀਆਂ ਕਦੇ ਕਿਸੇ ਨੇ ਸੋਚੀਆਂ ਨਹੀਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਪੱਧਰ ਤੇ ਵਿਕਾਸ ਹੋਣਾ ਹੈ, ਜਿਹੜਾ ਕਦੇ ਤੁਸੀਂ ਸੋਚਿਆ ਨਹੀਂ ਹੋਊਗਾ ਵੀ ਖੋਖਰ ਛੋਟੇ ਜਿਹੇ ਪਿੰਡ ਦੇ ਵਿੱਚ ਵੀ ਇੰਨਾ ਵਿਕਾਸ ਹੋ ਰਿਹਾ। ਤੁਸੀਂ ਦੇਖੋ, ਮੈਂ ਕੰਮਾਂ ਦੀ ਮੈਂ ਗਿਣਾ ਰਿਹਾ ਸੀ, ਬਾਈ ਆ ਗਿਆ ਸੀ। ਤੁਸੀਂ ਐ ਲਾਓ, ਸੜਕਾਂ ਦੇਖੋ ਆਪਣੇ ਪਿੰਡ ਦੇ ਵਿੱਚ ਬਣੀਆਂ ਨੇ ਕਿ ਨਹੀਂ ਬਣੇ? ਬਣੀਆਂ ਨੇ ਬਾਈ? ਥੋੜਾ ਮਾੜਾ ਹੱਥ ਖੜਾ ਕਰਕੇ ਦੱਸ ਸਕਦੇ ਹੋ ਵੀ ਬਣੀਆਂ ਨੇ। ਉਸ ਤੋਂ ਇਲਾਵਾ ਜਿਹੜਾ ਬਿਜਲੀ ਦਾ ਕੰਮ ਸੀ, ਜਿੱਦੇ ਦੇ ਮੇਰੀ ਸੁਰਤ ਸੰਭਲੀ ਆ, ਮੈਂ ਛੱਤੀ ਅਠੱਤੀ ਸਾਲ ਦਾ ਹੋ ਗਿਆ, ਬਿਜਲੀ ਦੇ ਜਿਹੜੇ ਤਾਰਾਂ ਦੇ ਪੋਲ ਸੀ ਦੇਖੋ ਤੁਹਾਡੇ ਸਾਹਮਣੇ ਨਵੇਂ ਪਏ ਨੇ, ਪਏ ਨੇ ਕਿ ਨਾ? ਦੱਸ ਦਿਓ ਮਾੜਾ ਹੱਥ ਖੜਾ ਕਰਕੇ, ਜੇ ਕਮੀ ਪੇਸ਼ੀ ਉਹ ਵੀ ਦੱਸ ਦਿਓ, ਪਏ ਨੇ ਕਿ ਨਾ? ਉਸ ਤੋਂ ਇਲਾਵਾ ਜਿਹੜੀ ਮਤਲਬ ਯੂਥ ਦੀ ਮੰਗ ਸੀ, ਵਾਲੀਬਾਲ ਗਰਾਊਂਡ ਆ, ਉਹ ਵੀ ਬਣਿਆ, ਯੂਥ ਬੈਠੇ ਬਣਿਆ ਬਾਈ, ਬਣਿਆ। ਉਸ ਤੋਂ ਬਾਅਦ ਜਿਹੜੀ ਜਿੰਮ ਹਾਲ ਹੈ, ਜਿੰਮ ਵੀ ਤਿਆਰ ਹੋ ਗਈ, ਤਕਰੀਬਨ ਚੋਣ ਜਾਬਤੇ ਕਰਕੇ ਪੰਦਰਾਂ ਸੋਲਾਂ ਨੂੰ ਆਪਾਂ ਜਿੰਮ ਲਾਂਚ ਕਰ ਦਾਂਗੇ ਚੌਦਾਂ ਤਰੀਕ ਤੋਂ ਬਾਅਦ। ਉਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੀਆਂ ਦਸ ਮੋਟਰਾਂ ਲੱਗੀਆਂ ਨੇ, ਲੱਗੀਆਂ ਨੇ ਕਿ ਨਾ?
ਉਸ ਤੋਂ ਇਲਾਵਾ ਹੋਰ ਵੀ ਜਿਹੜਾ ਕੰਮ ਹੈ, ਜਿਵੇਂ ਕਿ ਤੁਸੀਂ ਆ ਲਾ ਲਓ, ਆਪਾਂ ਨੂੰ ਮੰਤਰੀ ਸਾਹਿਬ ਨੇ ਮਿੰਨੀ ਪੈਲਸ ਵਾਸਤੇ ਵੀਹ ਲੱਖ ਰੁਪਏ ਦਿੱਤਾ। ਮੈਂ ਉਦੋਂ ਢਾਬੀ ਫੈਕਟਰੀ ਦੇ ਵਿੱਚ ਸੀਗਾ ਜਦੋਂ ਮੰਤਰੀ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਹੋ? ਮੈਂ ਜੀ ਮੈਂ ਢਾਬੀ ਹਾਂ। ਕਹਿੰਦੇ ਮੈਂ ਤੁਹਾਡੇ ਘਰ ਖੜਾ। ਮੈਨੂੰ ਐ ਲਾ ਲਓ ਵੀ ਇੰਨੀ ਖੁਸ਼ੀ ਹੋਈ ਵੀ ਯਾਰ ਮੈਂ ਹੱਸਣ ਲੱਗ ਗਿਆ ਵੀ ਨਹੀਂ ਜੀ। ਕਹਿੰਦੇ ਦੇਖੋ ਮੈਂ ਆਇਆ ਘਰੇ ਬੈਠੇ ਵੀਹ ਲੱਖ ਦਾ ਦੇਖ ਤੀਹ ਲੱਖ ਦਾ ਚੈੱਕ ਦੇ ਕੇ ਗਏ ਨੇ। ਆਪਾਂ ਨੇ ਕਿਤੇ ਐ ਲਾ ਲਓ ਇੰਨੇ ਛੋਟੇ ਪਿੰਡ ਦੇ ਵਿੱਚ ਕਦੇ ਆਪਾਂ ਨੂੰ ਆਸ ਨਹੀਂ ਸੀ ਵੀ ਆਪਾਂ ਨੂੰ ਇੰਨਾ ਪੈਸਾ, ਹਜੇ ਸਰਕਾਰ ਦਾ ਟਾਈਮ ਪਿਆ, ਹਜੇ ਪੈਸਾ ਹੋਰ ਆਉਣਾ। ਵੀਹ ਲੱਖ ਰੁਪਇਆ ਮਿੰਨੀ ਪੈਲਸ ਨੂੰ ਦਿੱਤਾ, ਪੰਜ ਲੱਖ ਰੁਪਇਆ ਜਿੰਮ ਵਾਸਤੇ ਆਇਆ, ਪੰਜ ਲੱਖ ਰੁਪਇਆ ਬੱਸ ਅੱਡੇ ਤੇ ਮੇਨ ਜਿਹੜਾ ਬੱਸ ਅੱਡਾ ਉੱਥੇ ਬਣਨਾ, ਉਹ ਕੰਮ ਹੁਣ ਸ਼ੁਰੂ ਹੋਊਗਾ ਚੋਣ ਜਾਬਤੇ ਤੋਂ ਬਾਅਦ। ਉਸ ਤੋਂ ਆਮ ਆਦਮੀ ਪਾਰਟੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਆਪਣੇ ਪਿੰਡ ਦੇ ਕੰਮ ਨੇ, ਜਿਹੜੀ ਆਪਣੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਆਪਣੇ ਹੋਵੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਦੀ ਸਦਕਾ ਅੱਜ ਇੰਨੇ ਸੋਹਣੇ ਆਪਣੇ ਪਿੰਡ ਦੇ ਵਿੱਚ ਕੰਮ ਹੋਏ ਨੇ। ਕਿਉਂ ਤੀਹ ਤਕਰੀਬਨ ਸੱਤਵਾਂ ਪਲਾਨ ਹੈ, ਮੈਨੂੰ ਸੱਤਵਾਂ ਮੈਂ ਸਰਪੰਚ ਇਸ ਪਿੰਡ ਦਾ, ਇਸ ਤੋਂ ਪਹਿਲਾਂ ਛੇ ਬਣੇ ਬਣੇ ਨੇਗੇ। ਪਹਿਲੀ ਵਾਰ ਦੋ ਹਜ਼ਾਰ ਬਾਈ ਚ ਹੋਣ ਚਾਹੀਦੀ ਆਪਣੀ ਆਮ ਆਦਮੀ ਪਾਰਟੀ। ਉਸ ਤੋਂ ਬਾਅਦ ਇਲੈਕਸ਼ਨ ਸਰਪੰਚੀ ਦੀ ਹੋਈ, ਤੁਸੀਂ ਮੈਨੂੰ ਸਾਰਿਆਂ ਨੇ ਬਹੁਮਤ ਦੇ ਕੇ ਜਿਤਾਇਆ, ਸਾਡੀ ਮਤਲਬ ਪੰਚਾਇਤ ਬਣਾਈ ਆਪਣੀ। ਉਹ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਵੀ ਕਿੰਨੇ ਮੰਤਰੀ ਦੀ ਕਿਰਪਾ ਨਾਲ ਆਪਣੇ ਪਿੰਡ ਦੇ ਵਿੱਚ ਕੰਮ ਹੋਏ ਨੇਗੇ, ਚਾਹੇ ਬਿਜਲੀ ਤਾਰਾਂ ਦਾ ਕੰਮ ਹੋਵੇ, ਚਾਹੇ ਸੜਕਾਂ ਦਾ ਕੰਮ ਹੋਵੇ, ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਹੱਲ ਹੋਵੇ। ਇੰਨੇ ਸਾਲਾਂ ਦੀ ਆਪਣੀ ਜਿਹੜੀ ਪਾਣੀ ਦੀ ਮੰਗ ਸੀ ਉਹ ਆਪਣੀ ਮੰਤਰੀ ਸਾਹਿਬ ਨੇ ਬੜੇ ਸੁੱਚੇ ਢੰਗ ਨਾਲ ਪੂਰੀ ਕਰੀ ਹੈ। ਵਾਟਰ ਵਰਕਸ ਦਾ ਕੰਮ ਬੜਾ ਜ਼ੋਰਾਂ ਤੇ ਚੱਲ ਰਿਹਾ ਹੈ। ਉਸ ਤੋਂ ਇਲਾਵਾ ਆਪਾਂ ਨੇ ਮੋਟਰਾਂ ਵੀ ਪਿੰਡ ਦੇ ਵਿੱਚ ਲਾਈਆਂ ਨੇ। ਨੌਜਵਾਨ ਵਰਗ ਬੈਠਾ ਹੈ, ਨੌਜਵਾਨ ਵਰਗ ਦੇ ਨਾਲ ਤੁਸੀਂ ਲਾਓ ਆਪਣੇ ਵਾਅਦਾ ਕੀਤਾ ਸੀਗਾ, ਵਾਲੀਬਾਲ ਗਰਾਊਂਡ ਬਣਾਇਆ, ਜਿੰਮ ਹਾਲ ਤਿਆਰ ਹੋ ਗਈ, ਤਕਰੀਬਨ ਜਿੰਮ ਹਾਲ ਨੂੰ ਚੋਣ ਜਾਬਤੇ ਕਰਕੇ ਥੋੜਾ ਜਿਹਾ ਪੰਦਰਾਂ ਸੋਲਾਂ ਨੂੰ ਆਪਾਂ ਲਾਂਚ ਕਰ ਦਾਂਗੇ ਜਿੰਮ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬਾਈ ਪਵਿੱਤਰ ਜੀ ਆਪਣੇ ਚ ਪਹੁੰਚ ਚੁੱਕੇ ਨੇ ਗੰਡੂਆਂ ਤੋਂ, ਜੋ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ।
ਵੀ ਚੱਲ
ਹੁਣ ਤਿੰਨ ਪਿੰਡਾਂ ਦੀ ਬਲਾਕ ਸੰਮਤੀ ਦੀ, ਉਹਦੇ ਬਾਈ ਆਪਣਾ ਗੁਰਪਿਆਰ ਗੁਰਪਿਆਰ ਗੁਰਪਾਲ ਗੁਰਪਾਲ ਸਿੰਘ ਉਰਫ ਨਿੱਕਾ, ਸ਼ੌਰਤ ਨਿੱਕਾ ਕਹਿੰਦਾ ਨੇ, ਆਪਣੀ ਜੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਉਸ ਤੇ ਕੀਤੀ ਗਈ ਹੈ। ਉਸ ਤੋਂ ਇਲਾਵਾ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆਪਣੀ ਉੱਨੀ ਪਿੰਡਾਂ ਦੀ, ਉਹ ਆਪਣਾ ਬਾਈ ਪਵਿੱਤਰ ਹੈ, ਸਰਪੰਚ ਤੋਂ ਸਾਬਕਾ ਸਰਪੰਚ ਹੈ, ਬਹੁਤ ਵਧੀਆ ਨੇਕ ਦਿਲ ਇਨਸਾਨ ਨੇ। ਸੌਰੀ ਗੰਡੂ ਪਿੰਡ ਦਾ ਆਪਣਾ ਪਵਿੱਤਰ ਬਾਈ ਹੈ, ਉਹ ਵੀ ਤੁਹਾਡੇ ਪੰਜ ਦਸ ਮਿੰਟ ਦੇ ਵਿੱਚ ਪਹੁੰਚਣਾ।
ਜੀ। ਸਰਪੰਚ ਬਲਮੀਤ ਸਿੰਘ ਜੀ ਸਵਾਗਤ ਕਰਦੇ ਹੋਏ ਕੈਂਡੀਡੇਟ ਦਾ। ਤੇ।
ਹਾਂ।